ਵੱਡੀ ਖਬਰ ਆ ਰਹੀ ਹੈ, ਦਿਨ ਦਹਾੜੇ GYM ਦੇ ਵਿੱਚ ਇੱਕ ਹੋਟਲ ਮਾਲਿਕ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਰਮੇਸ਼ ਰੁਲਾਨੀਆ ਜੋ ਕਿ ਬਾਈਕਸ ਅਤੇ ਹੋਟਲ ਦਾ ਮਾਲਿਕ ਸੀ, ਤਾਂ ਉਸ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਸਵੇਰੇ 5:30 ਦੇ ਵਜੇ ਦੇ ਕਰੀਬ ਜਦੋਂ GYM ਦੇ ਵਿੱਚ ਐਕਸਰਸਾਈਜ਼ ਕਰ ਰਿਹਾ ਸੀ, ਤਾਂ ਇਸੇ ਦੌਰਾਨ ਇੱਕ ਵਿਅਕਤੀ ਪਿਸਟਲ ਲੈ ਕੇ ਆਉਂਦਾ ਹੈ ਔਰ ਆ ਕੇ ਪਹਿਲਾਂ ਪਹਿਚਾਨ ਕਰਦਾ ਹੈ ਕਿ GYM ਦੇ ਵਿੱਚ ਉਹ ਕਿੱਥੇ ਮੌਜੂਦ ਹੈ ਔਰ ਉੱਥੇ ਪਿਸਟਲ ਕੱਢ ਕੇ ਗੋਲੀ ਚਲਾ ਦਿੰਦਾ ਹੈ ਔਰ ਮੌਕੇ ਤੇ ਜੋ ਲੋਕ ਮੌਜੂਦ ਸੀ ਉਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ ਔਰ ਰਸਤੇ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਦਰਦਨਾਕ ਖਬਰ, ਰਮੇਸ਼ ਰੁਲਾਨੀਆ ਜੋ ਕਿ ਸ਼ੋਰੂਮ ਅਤੇ ਹੋਟਲ ਦਾ ਮਾਲਕ ਹੈ, ਉਸ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਰੋਹਿਤ ਗੋਦਾਰਾ ਗੈਂਗ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਧਮਕੀਆਂ ਪਹਿਲਾਂ ਦਿੱਤੀਆਂ ਗਈਆਂ ਸੀ, ਜਿਸ ਕਰਕੇ ਇਹ ਮੰਨਿਆ ਜਾ ਰਿਹਾ ਹੈ ਕਿ ਰੋਹਿਤ ਗੋਦਾਰਾ ਗੈਂਗਸਟਰ ਦੇ ਵੱਲੋਂ ਹੀ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਬੇਹੱਦ ਹੈਰਾਨ ਕਰਦੀਆਂ ਤਸਵੀਰਾਂ, GYM ਦੇ ਵਿੱਚ ਐਕਸਰਸਾਈਜ਼ ਕਰਦੇ ਜੋ ਹੋਟਲ ਮਾਲਕ ਅਤੇ ਸ਼ੋਰੂਮ ਮਾਲਕ ਦਾ ਕਤਲ ਕਰ ਦਿੱਤਾ ਗਿਆ। ਰੋਹਿਤ ਰੁਲਾਨੀਆ ਜੋ ਕਿ ਮਸ਼ਹੂਰ ਰਾਜਸਥਾਨ ਦਾ ਬਿਜ਼ਨਸਮੈਨ ਸੀ, ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਔਰ ਕਤਲ ਉਸ ਸਮੇਂ ਕੀਤਾ ਗਿਆ ਜਦੋਂ GYM ਦੇ ਵਿੱਚ ਐਕਸਰਸਾਈਜ਼ ਕਰ ਰਿਹਾ ਸੀ। ਸਵੇਰ ਦਾ ਸਮਾਂ ਤਕਰੀਬਨ 5:40 ਮਿੰਟ, ਜਦੋਂ GYM ਦੇ ਵਿੱਚ ਐਕਸਰਸਾਈਜ਼ ਕਰ ਰਿਹਾ ਸੀ, ਇਸੇ ਦੌਰਾਨ ਇੱਕ ਨਕਾਬਪੋਸ਼ ਵਿਅਕਤੀ GYM ਦੇ ਵਿੱਚ ਦਾਖਲ ਹੁੰਦਾ ਹੈ ਔਰ ਉਸ ਦੇ ਵੱਲੋਂ ਪਹਿਲਾਂ ਪਹਿਚਾਨ ਕੀਤੀ ਜਾਂਦੀ ਹੈ ਔਰ ਬਾਅਦ ਦੇ ਵਿੱਚ ਉਹਦੇ ਗੋਲੀ ਮਾਰ ਦਿੱਤੀ ਜਾਂਦੀ ਹੈ ਤੇ ਮੌਕੇ ਤੋਂ ਉੱਥੋਂ ਫਰਾਰ ਹੋ ਜਾਂਦਾ ਹੈ। ਦੱਸ ਦਈਏ ਕਿ ਡੀਡਵਾਨਾ ਕੁਚਾਮਨ ਜ਼ਿਲ੍ਹੇ ਦੇ ਵਿੱਚ ਕੁਚਾਮਨ।